ਗੁਰਦਾਸਪੁਰ ਦੇ ਡਿਪਟੀ ਕਮਿਸ਼ਨਰ ਕੰਪਲੈਕਸ ਨੂੰ ਬੰਬ ਨਾਲ ਉਡਾਉਣ ਦੀ ਈਮੇਲ ਰਾਹੀਂ ਮਿਲੀ ਧਮਕੀ। ਐਸਐਸਪੀ ਗੁਰਦਾਸਪੁਰ ਦੀ ਅਗਵਾਈ ਵਿੱਚ ਪੁਲਿਸ ਪ੍ਰਸ਼ਾਸਨ ਗੰਭੀਰਤਾ ਨਾਲ ਕਰ ਰਿਹਾ ਹੈ ਜਾਂਚ। ਪੁਲਿਸ ਦੇ ਆਲਾ ਅਧਿਕਾਰੀ ਡੌਗ ਸਕੁਐਡ ਦੀਆਂ ਟੀਮਾਂ ਨਾਲ ਮੌਕੇ ਤੇ ਪਹੁੰਚੇ ਤੇ ਉਹਨਾਂ ਵੱਲੋਂ ਵੀ ਕੀਤੀ ਜਾ ਰਹੀ ਹੈ ਜ਼ਬਰਦਸਤ ਚੈਕਿੰਗ। ਮੌਕੇ ਤੇ SP ਗੁਰਦਾਸਪੁਰ ਦਾ ਕਹਿਣਾ ਹੈ ਕਿ ਗੰਭੀਰਤਾ ਨਾਲ ਸਾਰੇ ਮਾਮਲੇ ਨੂੰ ਫਿਲਹਾਲ ਈਮੇਲ ਅਤੇ ਸਾਈਬਰ ਕ੍ਰਾਈਮ ਦੀਆਂ ਟੀਮਾਂ ਜਾਂਚ ਕਰ ਰਹੀਆਂ ਹਨ।
ਅੱਜ ਹੀ ਸਵੇਰੇ 8:30 ਇੱਕ DC ਸਾਹਿਬ ਤੋਂ ਇੱਕ ਆਫੀਸ਼ੀਅਲ ਮੇਲ ਤੇ ਇੱਕ ਥ੍ਰੈਟ ਮੇਲ ਆਈ ਸੀ, ਜਿਸ ਵਿੱਚ ਤਿੰਨ ਬੰਬ ਰੱਖੇ ਹੋਣ ਦੀ ਇੱਕ ਇਨਫੋਰਮੇਸ਼ਨ ਆਈ ਸੀ। ਉਹਦੇ ਸਬੰਧ ਵਿੱਚ ਐਸਐਸਪੀ ਅਦਿੱਤਿਆ ਸਾਹਿਬ ਦੀ ਡਾਇਰੈਕਸ਼ਨ ਤੇ DSP Manhas ਸਾਹਿਬ, DSP Dinanagar, DSP city ਸਾਹਿਬ, SHO city, SHO Behrampur, ਇਹਨਾਂ ਤੇ ਐਂਟੀ ਸੈਬੋਟੇਜ ਟੀਮ ਨਾਲ ਅਸੀਂ ਇੱਕ ਸਰਚ ਆਪਰੇਸ਼ਨ ਕੀਤਾ ਹੈ। ਪ੍ਰੋਪਰ ਚੈਕਿੰਗ ਕੀਤੀ ਗਈ ਹੈ, ਜਿਸ ਵਿੱਚ ਇਹੋ ਜਿਹੀ ਕੋਈ ਵੀ ਇਹੋ ਜਿਹੀ ਸ਼ੱਕੀ ਵਸਤੂ ਮਿਲੀ ਨਹੀਂ ਹੈ।
ਸਰ, ਕਿਹਨੂੰ ਉਡਾਉਣ ਦੀ ਧਮਕੀ ਮਿਲੀ ਸੀ ਜੀ?
DC office ਸਾਰੇ ਕੰਪਲੈਕਸ ਜੀ।
ਕੋਈ ਏਜੰਸੀ ਤੋਂ ISKP?
ਨਹੀਂ, ਇਹ 'ਚ ਜੇ ਇੱਕ ਮੇਲ ਆਈ ਹੈ ਜੀ, ਉਹ ਅਸੀਂ ਸਾਡੀ ਸਟੇਟ ਸਾਈਬਰ ਦੀਆਂ ਟੀਮਾਂ ਹੈਗੀਆਂ ਜੀ, ਉਹਨੂੰ ਵੈਰੀਫਾਈ ਕਰ ਰਹੇ ਹਾਂ ਕਿੱਥੋਂ ਆ ਰਹੀ ਹੈ ਜੀ।
ਕੁਝ ਮਿਲਿਆ ਨਹੀਂ ਸਰ?
ਨਹੀਂ, ਹਜੇ ਕੁਝ ਨਹੀਂ ਮਿਲਿਆ ਜੀ। ਪੀਸਫੁਲੀ ਚੱਲ ਰਿਹਾ ਜੀ ਸਾਰਾ ਕੁਝ ਪੀਸਫੁਲੀ।
ਕਰਮਚਾਰੀਆਂ ਨੂੰ ਵੀ ਕੁਝ ਅਲਰਟ ਕੀਤਾ ਗਿਆ ਜਿਹੜਾ
ਨਹੀਂ, ਹਾਂਜੀ, ਇਹ ਚੈਕਿੰਗ ਚੱਲ ਰਹੀ ਹੈ ਕੰਟੀਨਿਊ, ਹਜੇ ਤੱਕ ਪੀਸਫੁਲੀ ਚੱਲ ਰਿਹਾ ਤੇ ਅੱਗੇ ਵੀ ਅਸੀਂ ਪੈਨਿਕ ਕ੍ਰੀਏਟ ਨਾ ਹੋਵੇ ਤੇ ਪਬਲਿਕ ਨੂੰ ਇਹ ਕਰਦੇ ਹਾਂ ਕਿ ਹਜੇ ਇਹੋ ਜਿਹਾ ਕੁਝ ਨਹੀਂ ਹੈ, ਤੁਸੀਂ ਆਪਣਾ ਪੀਸਫੁਲੀ ਕੰਮ ਕਰ ਸਕਦੇ ਹੋ।
ਕਰਮਚਾਰੀ ਦੀ ਛੁੱਟੀ ਕਰਤੀ ਗਈ?
ਨਹੀਂ, ਇਹ ਛੁੱਟੀ ਦਾ ਕੋਈ ਨਹੀਂ ਜੀ। ਅੱਗੇ DC ਸਾਹਿਬ ਦੀ ਜੋ ਡਾਇਰੈਕਸ਼ਨ ਹੋਊਗੀ, ਉਸ ਮੁਤਾਬਕ ਕੰਮ ਕਰਨਗੇ ਜੀ।